Jagbani Punjab Kesari TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਪਾਣੀਆਂ ਦਾ ਮੁੱਦਾ ਜੇਕਰ ਗੱਲ ਕਰੀਏ ਤਾਂ ਵਿਸ਼ਵ ਭਰ ਦਾ ਇੱਕ ਵੱਡਾ ਮੁੱਦਾ ਹੈ, ਪਰ ਜੇਕਰ ਅਸੀਂ ਗੱਲ ਸਿਰਫ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਤੇ ਇਸ ਵਿਸ਼ੇ ਨੂੰ ਲੈ ਕੇ ਅੱਜ ਕਿਸਾਨਾਂ ਦੇ ਵੱਲੋਂ ਸਿਰ ਜੋੜ ਕੇ ਬੈਠਿਆ ਗਿਆ ਤੇ ਮਹਾਚਿੰਤਨ ਕੀਤਾ ਗਿਆ। ਕੀ ਗੱਲਬਾਤ ਹੋਈ ਹੈ ਇਸ ਚਿੰਤਨ ਦੇ ਦੌਰਾਨ, ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ।
ਸਰ, ਅੱਜ ਇੱਕ ਵੱਡਾ ਵਿਸ਼ਾ ਜਿਹੜਾ ਪਾਣੀਆਂ ਦਾ ਲੈ ਕੇ ਚਿੰਤਨ ਕੀਤਾ ਗਿਆ ਕਿਸਾਨਾਂ ਦੇ ਵੱਲੋਂ, ਬਲਬੀਰ ਸਿੰਘ ਰਾਜੇਵਾਲ ਵੀ ਸੀ, ਤੁਸੀਂ ਵੀ ਸੀ, ਵਿਗਿਆਨੀ ਵੀ ਆਏ ਸੀਗੇ, ਮਾਹਿਰ ਵੀ ਆਏ ਸੀਗੇ, ਤਾਂ ਕੀ ਹੁਣ ਤੱਕ ਦਾ ਜਿਹੜਾ ਤੱਤ ਨਿਚੋੜ ਇਸ ਚਿੰਤਨ ਦੇ ਵਿੱਚੋਂ ਕੱਢਿਆ ਗਿਆ?
ਅਸੀਂ ਅੱਜ ਜੇ ਕਹਿ ਦਈਏ ਚਾਰ ਪੰਜ ਬੁੱਧੀਜੀਵੀ ਜਿਹੜੇ ਖੇਤੀ ਨਾਲ ਜੁੜੇ ਨੇ ਤੇ ਪਾਣੀਆਂ ਨਾਲ ਜੁੜੇ ਨੇ, ਇੱਕ ਉਹਨਾਂ 'ਚ ਵਕੀਲ ਸਾਹਿਬ ਵੀ ਤੇ ਉਹ ਅਸੀਂ ਸੱਦੇ ਸੀਗੇ। ਉਹਨਾਂ ਨੇ ਬੜੀ ਲੰਮੀ ਚੌੜੀ ਗੱਲ ਕਰੀ, ਜਿਹੜੀਆਂ ਗੱਲਾਂ ਦਾ ਸਾਨੂੰ ਨਹੀਂ ਪਤਾ ਸੀ ਲੀਡਰਾਂ ਨੂੰ, ਉਹਨਾਂ ਨੇ ਅੱਜ ਸਾਨੂੰ ਸਮਝਾਇਆ। ਤੇ ਗਾਹਾਂ ਅਸੀਂ ਉਹਦੇ ਮਤਲਬ 9 ਨੁਕਤੇ ਵੀ ਬਣਾਏ ਨੇ, ਬਸ ਸਾਡੇ ਲੀਡਰ ਨੇ ਬੋਲੇ ਵੀ ਨੇ, ਉਹ ਨੁਕਤਿਆਂ ਦਾ ਇੱਕ ਕਹਿ ਦਈਏ ਖਬਰ ਵੀ ਭੇਜਾਂਗੇ ਅੱਜ। ਮਤਲਬ ਅੱਜ ਅਸੀਂ ਇਹ ਕਹਿੰਦੇ ਹਾਂ ਵੀ ਹਰਿਆਣਾ ਤੇ ਜਿਹੜਾ ਪੰਜਾਬ ਹੈ,
ਪਹਿਲਾਂ ਆਪਾਂ ਇਹ ਗੱਲ ਕਰ ਲਈਏ ਵੀ ਅੱਜ ਦਾ ਜਿਹੜਾ ਨਿਚੋੜ ਕੀ ਕੱਢਿਆ ਇਸ ਚਿੰਤਨ ਦੇ ਵਿੱਚ?
ਨਿਚੋੜ ਤਾਂ ਅੱਜ ਇਹੀ ਕੱਢਿਆ ਗਿਆ ਵੀ ਗਾਹਾਂ ਮੀਟਿੰਗ ਸੱਦਾਂਗੇ, ਵੀ ਕਿਹੋ ਜਿਹਾ ਸੰਘਰਸ਼ ਲੜਨਾ, ਕਿਹਨੂੰ ਮੰਗ ਪੱਤਰ ਦੇਣਾ, ਕੀ ਕਰਨਾ। ਅੱਜ ਤਾਂ ਅਸੀਂ ਸਾਡਾ ਲੀਡਰ ਕੋਈ ਨਹੀਂ ਬੋਲਿਆ, ਅੱਜ ਤਾਂ ਅਸੀਂ ਮਾਹਰਾਂ ਦੀਆਂ ਗੱਲਾਂ ਸੁਣੀਆਂ ਨੇ, ਉਹਨਾਂ ਤੋਂ ਸੁਣੀਆਂ ਨੇ ਦੋਨੇ। ਮੇਰਾ ਇਕੱਲਾ ਤਿੰਨੇ ਚਾਰੇ ਮਾਹਰ ਵਾਹਵਾ ਚਿਰ ਪੌਣਾ ਘੰਟਾ ਬੋਲਿਆ, ਕੋਈ ਅੱਧਾ ਘੰਟਾ ਬੋਲਿਆ, ਕਾਫੀ ਬੋਲ ਕੇ ਗਏ ਨੇ। ਅੱਜ ਤਾਂ ਅਸੀਂ ਉਹਨਾਂ ਦੀ ਗੱਲ ਸੁਣੀ ਹੈ, ਜਿਹੜਾ ਗਾਹਾਂ ਪ੍ਰੋਗਰਾਮ ਦੇਣਾ ਉਹ ਅਸੀਂ ਮੀਟਿੰਗ ਸੱਦ ਕੇ ਦੇਵਾਂਗੇ, ਇਹੀ ਹੈ।
ਖਾਸ ਗੱਲ ਤੁਹਾਨੂੰ ਕਿਹੜੀ ਲੱਗੀ ਕਿ ਵੀ ਜਿਵੇਂ ਹੁਣ ਤੁਸੀਂ ਕਹਿੰਦੇ ਚਾਰ ਪੰਜ ਮਾਹਿਰ ਸੀਗੇ, ਉਹਨਾਂ ਨੇ ਆਪਣੀ ਆਪਣੀ ਰਾਏ ਦਿੱਤੀ ਆ, ਖਾਸ ਗੱਲਾਂ ਦਾ ਜੇਕਰ ਜ਼ਿਕਰ ਕਰੀਏ ਤਾਂ?
ਇੱਕ ਤਾਂ ਮਾਹਰਾਂ ਨੇ ਇਹ ਦੱਸਿਆ ਗਾ, ਆਪਣੇ ਕੋਲੇ ਜੇ ਨਹਿਰਾਂ ਨੂਹਰਾਂ ਪੂਰੀਆਂ ਸੰਵਰ ਜਾਣ, ਪਾਣੀ ਦਾ ਥੋੜ੍ਹਾ ਜਿਹਾ ਕੰਟਰੋਲ ਗਏ, 35% ਪਾਣੀ ਹੈ। ਉਹ ਕਹਿੰਦੇ ਵੀ ਨਹਿਰਾਂ ਜਿੱਦਾਂ ਦੀਆਂ ਅੰਗਰੇਜ਼ਾਂ ਵੇਲੇ ਬਣਾਈਆਂ ਵੱਡੀਆਂ, ਛੋਟੇ ਸੂਏ ਤਾਂ ਪੱਕੇ ਕਰਤੇ ਇਹਨਾਂ ਨੇ, ਉਹਨਾਂ 'ਤੇ ਕੋਈ ਪੈਸਾ ਲਾਇਆ ਹੀ ਨਹੀਂਗਾ, ਉਹ 'ਤੇ 12,000 ਕਰੋੜ ਰੁਪਈਆ ਲੱਗਦਾ। ਇੱਕ ਅਸੀਂ ਸਰਕਾਰ, ਪੰਜਾਬ ਸਰਕਾਰ ਤੋਂ ਮੰਗ ਕਰਾਂਗੇ 12,000 ਰੁਪਈਆ ਕੱਢੋ ਤਾਂ ਮੁੜ ਕੇ ਪਾਣੀ ਆਪਣੇ ਕੋਲ 35% ਤਿਆਰ ਹੋ ਜਾਊਗਾ ਪੰਜਾਬ 'ਚੋਂ ਹੀ। ਨਹੀਂ ਉਹ ਪਾਣੀ ਖਰਾਬ ਹੋਈ ਜਾਂਦਾ, ਕਿਉਂ ਨਹਿਰਾਂ ਚੱਲ ਨਹੀਂ ਰਹੀਆਂ, ਪਾਣੀ ਦਰਿਆ 'ਚ ਜਾਈ ਜਾਂਦਾ ਗਾ। ਉਹ ਸਮਾਰਨ ਦੀ ਹਰ ਇੱਕ ਕਿਸਾਨ ਦੇ ਖੇਤ ਤੱਕ ਪਾਣੀ ਪਹੁੰਚਾਓ, ਚਾਹੇ ਪੈਪ ਪਾਓ, ਚਾਹੇ ਖਾਲ ਪੱਕੇ ਕਰੋ ਜਾਂ ਕਿਵੇਂ ਕਰੋ। ਇੱਕ ਤੋਂ 12,000 ਦੀ ਅਸੀਂ ਮੰਗ ਕਰਾਂਗੇ। ਜਿਹੜੀ ਮਹਾਰਾਜ ਨੇ ਸਾਨੂੰ ਅੱਜ ਇਹ ਗੱਲ ਵਧੀਆ ਦੱਸੀ, ਸਾਨੂੰ ਇਹਦੇ ਬਾਰੇ ਪਤਾ ਨਹੀਂ ਸੀਗਾ। ਹਾਂ, 12,000 ਕਰੋੜ ਰੁਪਈਆ ਲੈ ਕੇ ਵੀ ਉਹਨੂੰ ਪੱਕਿਆਂ ਕਰਿਆ ਇਹ ਹੈ। ਜਿਹੜਾ ਸਾਡਾ ਹਰਿਆਣੇ ਨਾਲ ਵੀ ਹੈ, ਰਾਜਨੀਤਿਕ ਲੋਕ ਤਾਂ ਸਾਡਾ ਟਕਰਾਓ ਕਰਾਉਂਦੇ ਨੇ ਵੀ ਉਹ ਕਹਿੰਦਾ ਪੰਜਾਬ ਵਾਲੇ ਕਹਿੰਦੇ ਬੂੰਦ ਦੇਣੀ ਨਹੀਂ, ਹਰਿਆਣੇ ਦੇ ਸਿਆਸੀ ਲੀਡਰ ਕਹਿੰਦੇ ਨੇ ਬੂੰਦ ਛੱਡਣੀ ਨਹੀਂ, ਪਰ ਸਾਡੇ ਕਿਸਾਨਾਂ ਨੇ ਕਦੇ ਨਹੀਂ ਕਿਹਾ। ਹਾਂ, ਅਸੀਂ ਅੱਜ ਵੀ ਕਿਹਾ ਵੀ ਜੇ ਸਾਡੇ ਕੋਲ ਪਾਣੀ ਬਚ ਗਿਆ ਹੈ, ਜਿਹੜੀ ਵੀ ਸਟੇਟ ਨੂੰ ਲੋੜ ਪਈ ਅਸੀਂ ਦੇਵਾਂਗੇ, ਪਰ ਰਾਇਲਟੀ ਲਵਾਂਗੇ। ਪਰ ਮੇਰੀ ਸਮਝ ਹੋਰ ਹੈ ਦੂਜੇ ਸਾਡੇ ਮੋਰਚੇ ਨੂੰ। ਅਸੀਂ ਕਹਿੰਦੇ ਹਾਂ ਹਰਿਆਣੇ ਕੋਲ ਕਿੰਨਾ ਪਾਣੀ ਹੈ, ਉਹਦੇ ਕੋਲੇ ਜ਼ਮੀਨ ਕਿੰਨੀ ਹੈ, ਕਿੰਨੇ ਕੁ ਹਿੱਸੇ 'ਚ ਪਾਣੀ ਹੈ। ਜਿਵੇਂ ਆਪਾਂ ਖੇਤ ਮੋਘੇ 'ਤੇ ਪਾਣੀ ਬਣਿਆ, ਜਿਹਦੇ ਕੋਲ ਕਿੱਲਾ ਨੂੰ ਕਿੱਲੇ ਦਾ ਪਾਣੀ ਮਿਲ ਜਾਂਦਾ, ਜਿਹਦੇ 2 ਕਿੱਲੇ ਨੂੰ 2 ਕਿੱਲੇ ਦਾ ਪਾਣੀ ਮਿਲ ਜਾਂਦਾ, ਠੀਕ ਹੈ, 10 ਕਿੱਲੇ ਨੂੰ 10 ਕਿੱਲੇ ਮਿਲਦਾ। ਇਹ ਮਿਣ ਕੇ ਉਹ ਪਾਣੀ ਜ਼ਮੀਨ ਦੇ ਹਿਸਾਬ ਨਾਲ ਵੰਡਿਆ ਜਾਵੇ। ਜੇ ਸਾਥੋਂ ਰਾਜਸਥਾਨ ਪਾਣੀ ਮਿਲ ਜਾਂਦਾ, ਇੱਕ ਪੈਸੇ ਲੀਟਰ ਨੂੰ ਸਾਡਾ 35-36 ਲੱਖ ਕਰੋੜ ਰੁਪਈਆ ਬਣਦਾ, ਉਹ ਸਾਨੂੰ ਰਾਇਲਟੀ ਮਿਲਣੀ ਚਾਹੀਦੀ ਹੈਗੀ, ਸਮਝ ਗੱਲ। ਉਹ ਪੈਸਾ ਮੇਰੀ ਜਥੇਬੰਦੀ ਸਮਝ ਹੈ, ਮੋਰਚੇ ਦੀ ਸਮਝ ਨਹੀਂ ਹੈਗੀ। ਉਹ ਪੈਸਾ ਸਾਡਾ ਇਕੱਲਿਆਂ ਦਾ ਨਹੀਂ। ਜੇ ਰਾਜਸਥਾਨ ਤੋਂ ਪੈਸਾ ਮਿਲਦਾ, ਉਹ ਹਰਿਆਣੇ ਦਾ ਵੀ ਹੈ, ਉਹ ਹਿਮਾਚਲ ਦਾ ਵੀ ਹੈ, ਉਹ ਸਾਡਾ ਵੀ ਹੈ। ਉਹ ਤਿੰਨੇ ਸਰਕਾਰਾਂ ਵੰਡ ਲੈਣ ਜਾਂ ਕਿਸਾਨਾਂ 'ਚ ਵੰਡ ਦੇਣ, ਤੇ ਫਿਰ ਸਾਡੀ ਭਾਈਚਾਰੇ ਦੀ ਲੜਾਈ ਨਹੀਂ ਪਊ। ਅਸੀਂ ਇਹੀ ਜਿਹੀ ਲੜਾਈ ਖੜ੍ਹੀ ਨਹੀਂ ਕਰਾਂਗੇ ਜਿਹੜਾ ਕੋਈ ਸਾਡਾ ਹਰਿਆਣੇ ਦੇ ਕਿਸਾਨਾਂ ਨਾਲ ਟਕਰਾਅ ਜੇ। ਮੈਂ ਤਾਂ ਇਹ ਰਾਏ ਵੀ ਦੇਊਂਗਾ ਮੋਰਚੇ ਨੂੰ ਵੀ ਉਹਨਾਂ ਨਾਲ ਵੀ ਬਹਿ ਕੇ ਇੱਕ ਦੋ ਸੈਮੀਨਾਰ ਕੀਤੇ ਜਾਣ, ਉਹਨਾਂ ਨੂੰ ਵੀ ਸਮਝਾਇਆ ਜਾਵੇ। ਜਿਵੇਂ ਅੱਜ ਅਸੀਂ ਸਮਝਿਆ ਗੱਲ ਦੀ, ਦੋਨਾਂ ਜਥੇਬੰਦੀ ਇਕੱਠੇ ਉੱਥੇ ਹੀ ਮਾਹਰ ਸੱਦੇ ਜਾਣ। ਇਹ ਆਉਣ ਵਾਲੇ ਦਿਨਾਂ 'ਚ ਇਹ ਗੱਲ ਵੀ ਲਿਆਵਾਂਗੇ।
ਵੈਸੇ ਆਮ ਤੌਰ ਤੇ ਜੇ ਦੇਖਿਆ ਜਾਵੇ ਤਾਂ ਸਿੰਘੂ ਵੀ ਤੁਸੀਂ ਹਰਿਆਣਾ ਤੇ ਪੰਜਾਬ ਦੇ ਕਿਸਾਨ ਇਕੱਠੇ ਬੈਠੇ ਨੇ, ਹੋਰ ਵੀ ਰਾਜਾਂ ਦੇ ਬੈਠੇ ਨੇ, ਤਾਂ ਉਦੋਂ ਵੀ ਚਰਚਾ ਜਦੋਂ ਪਾਣੀ ਤੇ ਹੁੰਦੀ ਹੈ ਤਾਂ ਬਾਕੀ ਦੇ ਜੇਕਰ ਆਪਾਂ ਇਕੱਲੇ ਹਰਿਆਣੇ ਦੀ ਗੱਲ ਕਰ ਲਈਏ ਤਾਂ ਹਰਿਆਣੇ ਦੇ ਕਿਸਾਨ ਆਗੂ ਕੀ ਕਹਿੰਦੇ ਨੇ ਪਾਣੀ ਨੂੰ ਲੈ ਕੇ?
ਮੈਂ ਕਹਿੰਦਾ
ਕਿਉਂਕਿ ਜਿਵੇਂ ਕਿ ਤੁਸੀਂ ਪਹਿਲਾਂ ਸਪਸ਼ਟ ਕਰ ਹੀ ਦਿੱਤਾ ਕਿ ਮੌਕੇ ਦੀ ਸਰਕਾਰ ਕੋਈ ਵੀ ਆ, ਉਹ ਕਹਿੰਦੀ ਪਾਣੀ ਨਹੀਂ ਦੇਣਾਗਾ, ਉਧਰ ਵਾਲੇ ਕਹਿੰਦੇ ਵੀ ਅਸੀਂ ਪਾਣੀ ਛੱਡਣਾ ਨਹੀਂ, ਅਸੀਂ ਲੈ ਕੇ ਹੀ ਰਹਿਣਾ ਵਾ।
ਉਦੋਂ ਖੱਟਰ ਨੇ ਮੋਰਚਾ ਲਵਾਤਾ ਸੀ, ਹਰ ਇੱਕ ਡੀਸੀਆਂ ਦੇ ਵਰਗੇ ਧਰਨੇ ਦਵਾਤੇ ਸੀ, ਪਰ ਮੇਰੇ ਵਰਗੇ ਅਨਪੜ੍ਹ ਲੀਡਰਾਂ ਨੇ, ਜੇ ਕਹੇ ਜੀ ਉਹਨਾਂ ਹਰਿਆਣੇ ਵਾਲਿਆਂ ਨੇ ਇਹ ਕਿਹਾ ਵੀ ਇਹ ਸਾਡੀ ਭਾਈਆਂ ਦੀ ਲੜਾਈ ਹੈ, ਅਸੀਂ ਬਿਲਕੁਲ ਨਹੀਂ ਆਪ ਚ ਲੜਾਂਗੇ, ਅਸੀਂ ਬਹਿ ਕੇ ਗੱਲ ਕਰਾਂਗੇ। ਇਹੀ ਗੱਲ ਮੈਂ ਰੱਖੀ ਹੈ। ਅਸੀਂ ਸੈਮੀਨਾਰ ਕਰ ਲਿਆ ਤੇ ਹਰਿਆਣੇ ਨਾਲ ਸਾਂਝਾ ਕਰਾਂਗੇ, ਅਸੀਂ ਬਹਿ ਕੇ ਗੱਲ ਕਰਾਂਗੇ, ਅਸੀਂ ਲੜਾਂਗੇ ਕਿਉਂ? ਅਸੀਂ ਆਹ ਗੱਲ ਅਸੀਂ ਜ਼ੋਰ ਨਾਲ ਮੈਂ ਖੁਦ ਸਮਝਾਊਂਗਾ ਵੀ ਤੁਹਾਡੇ ਕੋਲ ਜ਼ਮੀਨ ਕਿੰਨੀ ਹੈ, ਲੈ ਲਓ ਪਾਣੀ। ਸਾਡੇ ਕੋਲ ਵੱਧ ਹੋਇਆ, ਮਤਲਬ ਪਾਣੀ ਵੱਧ, ਜ਼ਮੀਨ ਘੱਟ ਹੋਈ, ਤੁਹਾਨੂੰ ਦੇ ਦਾਂਗੇ, ਸਾਨੂੰ ਕੀ ਫਰਕ ਪੈਂਦਾ ਹੈਗਾ? ਮੇਰੀ ਗੱਲ ਸਮਝ ਗਏ ਨਾ? ਸਮਝ ਹਰਿਆਣੇ ਤੋਂ ਕੋਈ ਪੈਸੇ ਲੈਣ ਦਾ ਪੰਜਾਬ ਨੂੰ ਅਧਿਕਾਰ ਨਹੀਂ ਮੇਰੇ ਹਿਸਾਬ ਤੱਕ, ਮੋਰਚੇ ਸਮਝ ਹੋ ਸਕਦੀ ਹੈ। ਮਤਲਬ ਹਰਿਆਣਾ, ਹਿਮਾਚਲ, ਪੰਜਾਬ ਇੱਕੋ ਹੀ ਪੰਜਾਬ ਹੈ। ਇਹ 'ਚ ਕੋਈ ਚੀਜ਼ ਵੀ ਹੈ ਇੱਕ ਤਰ੍ਹਾਂ ਦੀ, ਉਹ ਸਾਡੀ ਹੈ, ਸਾਡੇ ਸਾਂਝੀ ਹੈਗੀ। ਹਾਂ, ਉਹਨੂੰ ਲਿਆ ਕਿਵੇਂ ਜਾਵੇ? ਹੁਣ ਜਦੋਂ ਪਾਣੀ ਵੰਡਿਆ ਗਿਆ, ਗੰਗਾ ਦਾ ਪਾਣੀ ਨਹੀਂ ਪਾਇਆ ਗਿਆ, ਅਗਰ ਚੱਲ ਜਮਨਾ ਦਾ ਪਾਣੀ ਨਹੀਂ ਪਾਇਆ ਗਿਆ, ਇਕੱਲਾ ਸਾਡੇ ਤਿੰਨ ਦਰਿਆ 'ਚ ਉਹ ਪਾਣੀ ਪਾਤਾ, ਉਹ 'ਚੋਂ 60% ਹਰਿਆਣੇ ਨੂੰ ਦੇ ਦਿੱਤਾ। ਉਦੋਂ ਪਾਣੀ ਵੀ ਘੱਟ ਗਿਆ ਦਰਿਆਵਾਂ 'ਚ, ਪਾਣੀ ਘੱਟ, ਬਾਰਿਸ਼ ਘੱਟ ਹੁੰਦੀ ਹੈ। ਉਹ ਹੁਣ ਰਾਜਨੀਤਿਕ ਲੋਕ ਨੇ, ਇੱਕ ਕਹਿੰਦਾ ਨਹਿਰ ਕੱਢਾਂਗੇ, ਦੂਜਾ ਕਹਿੰਦਾ ਨਹਿਰ ਢਾਵਾਂਗੇ। ਮੇਰੀ ਗੱਲ ਤੋਂ ਨਾ ਕਿਸਾਨ ਯੂਨੀਅਨ ਦੇ ਲੀਡਰ ਕਦੇ ਨਹਿਰ ਢਾਉਣ ਗਏ ਨੇ ਤੇ ਨਾ ਹਰਿਆਣੇ ਵਾਲੇ ਕੱਢਣ ਆਏ ਨੇ। ਦੇਖਿਆ ਤੁਸੀਂ ਵੀ ਹਰਿਆਣੇ ਵਾਲੇ ਕਿਸਾਨ ਲੀਡਰ ਕਹੀਆਂ ਚੱਕ ਕੇ ਆਉਣ ਵੀ ਇਸ ਤਾਂ ਨਹਿਰ ਕੱਢਾਂਗੇ, ਤੇ ਕੋਈ ਕਿਸਾਨ ਲੀਡਰ ਕਹੇ ਜਾ ਕੇ ਮੈਂ ਨਹਿਰ ਢਾਊਂਗਾ, ਕਦੇ ਗਏ ਨੇ? ਪਤਾ ਵੀ ਸਾਨੂੰ ਰਾਜਨੀਤਿਕ ਤੌਰ 'ਤੇ ਆਪਦੀਆਂ ਰੋਟੀਆਂ ਸੇਕਦੇ ਨੇ। ਅਸੀਂ ਤਾਂ ਉਸ ਗੱਲ ਤੋਂ ਦੂਰ ਰਹਿੰਦੇ। ਅਸੀਂ ਹਰਿਆਣਾ ਸਾਰੀ ਗੱਲ ਬਹਿ ਕੇ ਕਰਾਂਗੇ, ਕੋਈ ਇਹੋ ਜਿਹਾ ਕਲੇਸ਼ ਨਹੀਂ ਕਰਾਂਗੇ ਜਾਂ ਸਾਡਾ ਹਰਿਆਣਾ ਫਰਕ ਪਏ।
ਅਗਲਾ ਤੁਹਾਡਾ ਕੀ ਰੁਖ ਹੋਊਗਾ ਇਹਨਾਂ ਚੀਜ਼ਾਂ ਨੂੰ ਲੈ ਕੇ? ਤੁਸੀਂ ਕਿਹਨਾਂ ਨੂੰ ਮਿਲੋਗੇ, ਗੱਲਬਾਤ ਕਰੋਗੇ? ਪਹਿਲਾਂ ਤੁਹਾਡੀ ਆਪਣੀ ਮੀਟਿੰਗ ਹੋਏਗੀ, ਉਸ ਤੋਂ ਉਹਦੇ ਵਿੱਚ ਤੁਸੀਂ ਆਪਣਾ ਕੀ ਪੱਖ ਰੱਖੋਗੇ?
ਮੀਟ ਬਿਲਕੁਲ ਮੀਟਿੰਗ ਹੋਊਗੀ, ਠੀਕ ਹੈ ਨਾ ਗੱਲ। ਉਹ ਸਾਡਾ ਉੱਥੇ ਫੈਸਲਾ ਆ ਜਾਂਦਾ, MLA ਨੂੰ ਮੰਗ ਪੱਤਰ ਦਿਓ, 12,000 ਕਰੋੜ ਰੁਪਈਆ ਦੇਵੇ ਪੰਜਾਬ ਸਰਕਾਰ, ਸਮਝ ਗਏ ਗੱਲ। ਫਿਰ ਐਮਪੀਆਂ ਨੂੰ ਆ ਸਕਦਾ ਵੀ ਸਾਡੀ ਉੱਥੇ ਗੱਲ ਰੱਖੀ ਜਾਵੇ ਜ਼ੋਰ ਦੇ ਕੇ। ਇਹ ਉਹ ਵਾਰੀ ਵਾਰੀ ਚੱਲਦਾ। ਹਜੇ ਮੀਟਿੰਗਾਂ ਚੱਲਣਗੀਆਂ, ਮੰਗ ਪੱਤਰ ਦਿੱਤੇ ਜਾਣਗੇ। ਇਹਨੂੰ ਸਰਗਰਮ ਕਿਵੇਂ ਕਰਨਾ, ਅੰਦੋਲਨ ਨੂੰ ਕਿਹੜੇ ਤਰੀਕੇ ਨਾਲ ਕਰਨਾ, ਉਹ ਗਾਹਾਂ ਜਾ ਕੇ ਕਰਾਂਗੇ।
ਸੋ ਗੱਲਬਾਤ ਹੋਈ ਹੈ ਕਿਸਾਨਾਂ ਨੇ ਜੋ ਅੱਜ ਮੀਟਿੰਗ ਕੀਤੀ ਹੈ, ਜੋ ਚਿੰਤਨ ਕੀਤਾ ਹੈ ਪਾਣੀ ਨੂੰ ਲੈ ਕੇ, ਇੱਕ ਵੱਡਾ ਚਿੰਤਨ ਕੀਤਾ ਗਿਆ। ਮਾਹਿਰ ਵੀ ਪਹੁੰਚੇ ਸਨ, ਕਿਸਾਨਾਂ ਨੂੰ ਉਹਨਾਂ ਨੇ ਸੁਝਾਅ ਦਿੱਤੇ ਨੇ, ਕਈ ਤਰ੍ਹਾਂ ਦੇ ਨੁਕਤੇ ਸਾਂਝੇ ਕੀਤੇ ਨੇ। ਪਰ ਹੁਣ ਜਿਹੜਾ ਅਗਲਾ ਰੁਖ ਹੈਗਾ ਕਿਸਾਨ ਆਗੂਆਂ ਦਾ, ਉਹ ਇਹੀ ਹੈ ਕਿ ਹੁਣ ਇੱਕ ਵੱਡੀ ਮੀਟਿੰਗ ਉਹਨਾਂ ਦੇ ਵੱਲੋਂ ਫਿਰ ਤੋਂ ਕੀਤੀ ਜਾਵੇਗੀ। ਉਹਦੇ ਵਿੱਚ ਵਿਚਾਰ ਕੀਤਾ ਜਾਵੇਗਾ ਕਿ ਕਿਹੜੇ ਨੁਮਾਇੰਦੇ ਨੂੰ ਕਦੋਂ ਮਿਲਣਾ ਹੈ। ਪਹਿਲਾਂ ਐਮਐਲਏ ਸਾਹਿਬਾਨ ਨੂੰ ਮਿਲਣਾ ਹੈ, ਫਿਰ ਐਮਪੀਜ਼ ਨੂੰ ਮਿਲਣਾ ਹੈ, ਕਿਸ ਤਰ੍ਹਾਂ ਦੇ ਉਹਨਾਂ ਨੂੰ ਮੈਮੋਰੰਡਮ ਦੇਣੇ ਨੇ, ਤਾਂ ਜੋ ਜਿਹੜਾ ਪਾਣੀ ਹੈ ਉਸ ਦੀ ਵਰਤੋਂ ਹਰ ਕੋਈ ਕਰ ਸਕੇ, ਚਾਹੇ ਉਹ ਨਾਲ ਲੱਗਦਾ ਕੋਈ ਸੂਬਾ ਹੈਗਾ, ਚਾਹੇ ਪੰਜਾਬ ਹੈ, ਚਾਹੇ ਪੰਜਾਬ ਦਾ ਜਾਂ ਦੇਸ਼ ਦਾ ਕੋਈ ਵੀ ਬਸ਼ਿੰਦਾ ਹੈਗਾ, ਉਸ ਤੱਕ ਪਾਣੀ ਪਹੁੰਚਦਾ ਹੋਵੇ। ਇਹਨਾਂ ਚੀਜ਼ਾਂ ਨੂੰ ਲੈ ਕੇ ਚਿੰਤਨ ਕੀਤਾ ਗਿਆ, ਜੋ ਕਿ ਇੱਕ ਬਹੁਤ ਵੱਡੀ ਚਿੰਤਾ ਦਾ ਕਾਰਨ ਹੈ। ਜੇਕਰ ਪਾਣੀ ਨਹੀਂ ਹੋਵੇਗਾ ਤਾਂ ਸਮਝ ਲਓ ਜੀਵਨ ਵੀ ਨਹੀਂ ਹੋਵੇਗਾ। ਸੋ ਇੱਕ ਵੱਡਾ ਉਪਰਾਲਾ ਜਿਹੜਾ ਹੈਗਾ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਤੁਸੀਂ ਬਣੇ ਰਹੋ Jagbani ਪੰਜਾਬ ਕੇਸਰੀ ਟੀਵੀ ਦੇ ਨਾਲ। ਮੇਰੇ ਨਾਲ ਕੈਮਰਾ ਪਰਸਨ ਅਨਿਲ ਕੁਮਾਰ।